ਰਹਿਣ ਵਾਲੇ, ਕੀ ਗੱਲ ਹੋਈ ਸਰ?
ਜੀ, ਮੇਰਾ ਨਾਮ ਅਤੁਲ ਸ਼ਰਮਾ ਹੈ ਜੀ। ਮੈਂ ਨਿਰਮਾਣ ਹੋਸਪਿਟਲ 'ਤੇ ਰਿਸੈਪਸ਼ਨ 'ਤੇ ਜੋਬ ਕਰਦਾ ਹਾਂ ਅਤੇ ਮੈਂ ਰਾਤੀ ਨਿਰਮਾਣ ਹੋਸਪਿਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ 'ਤੇ, ਅਤੇ ਆਪਣੇ ਜਿਹੜਾ ਕਿ ਨੋਵਲਟੀ ਚੌਂਕ ਆ, ਉਸ ਤੋਂ ਅੱਗੇ ਆ ਕੇ ਇੱਕ ਚੌਂਕ ਹੋਰ ਆ ਜਿਹੜਾ ਸੰਗਮ ਜਿਹੜਾ ਫਿਲਮ ਹੈਗਾ ਆ, ਉੱਧਰ ਨੂੰ ਜਾਂਦਾ ਰਸਤਾ ਉਹ।
ਹਾਂਜੀ,
ਅਤੇ ਮੈਂ ਥੋੜ੍ਹਾ, ਹਾਂਜੀ ਹਾਂਜੀ, ਨਰੂਲਾ ਰੈਸਟੋਰੈਂਟ ਹੈ, ਉਸ ਤੋਂ ਥੋੜ੍ਹਾ ਜਿਹਾ ਮੈਂ ਅੱਗੇ ਗਿਆ ਆ ਅਤੇ ਮੈਂ ਬੁਲਟ 'ਤੇ ਜਾ ਰਿਹਾ ਆਰਾਮ ਨਾਲ ਆਪਣੇ।
ਏਨਮ ਸਿਨੇਮੇ ਵਾਲਾ ਪਾਸਾ, ਨਰੂਲਾ ਹੋਟਲ ਦੇ ਲਾਗੇ ਜਿਹੜਾ।
ਨਰੂਲਾ ਹੋਟਲ ਦੇ ਲਾਗੇ ਪਹੁੰਚਿਆ ਵਾਂ ਅਤੇ ਬੁਲਟ 'ਤੇ ਜਾ ਰਿਹਾ, ਪਿੱਛੋਂ ਇੱਕ ਵਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ।
ਹਾਂਜੀ,
ਉਹਨਾਂ ਨੇ ਗੱਡੀ ਮਾਰੀ ਆ ਵਿੱਚ ਅਤੇ ਮੇਰੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ ਅਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ ਤਰਵੰਜਾ ਹਜ਼ਾਰ ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਕਿੰਨੇ ਜਾਣੇ ਸੀ ਉਹ?
ਉਹ ਸਰ ਚਾਰ ਪੰਜ ਦੇ ਮੁੰਡੇ ਸੀ।
ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਹੈ?
ਨਹੀਂ ਸਰ, ਪਛਾਣ ਕਿਸੇ ਦੀ ਨਹੀਂ ਉਹਨਾਂ 'ਚੋਂ। ਗ- ਗੱਡੀ ਨੰਬਰ ਨਹੀਂ ਨੋਟ ਹੋਇਆ।
ਗੱਡੀ ਨੰਬਰ ਉਹਨਾਂ ਦਾ?
ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਅਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ 'ਤੇ ਸਾਰਿਆਂ ਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਵੀਰ ਜੀ?
ਸਰ ਇਹ ਗਿਆਰਾਂ ਸਾਢੇ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਇਹ।
ਅ, ਉਹਨਾਂ ਕੋਲ ਕੋਈ ਹਥਿਆਰ ਹਥੂਰ ਵੀ ਹੈਗਾ ਸੀ?
ਹਥਿਆਰ ਉਹਨਾਂ ਨੇ ਪਿਸਟਲ ਰੱਖੀ ਸੀ ਸਰ ਮੇਰੇ ਮੱਥੇ 'ਤੇ ਅਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦੇ ਦਿੱਤੀ ਅਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ ਅਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਅਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ।
ਹਾਂਜੀ, ਸ- ਸਾਰਿਆਂ ਕੋਲ ਪਿਸਟਲ ਵਗੈਰਾ ਹੀ ਆ?
ਨਹੀਂ ਸਰ, ਇੱਕੋ ਨੇ ਰੱਖੀ ਵਾ ਮੇਰੇ ਮੱਥੇ 'ਤੇ।
ਹਾਂਜੀ, ਤੇ ਦਾਤਰ ਵਗੈਰਾ ਵੀ ਇਹਨਾਂ ਕੋਲ ਹੈਗਾ?
ਦਾਤਰ ਵਗੈਰਾ ਕੁਛ ਨਹੀਂ ਹੈਗਾ, ਬਸ ਪਿਸਟਲ 'ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ।
ਹਾਂਜੀ,
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਬਾਏ ਕਿਹਾ ਕਿ ਚਾਬੀ ਦੇ ਦੇ, ਮੈਂ ਚਾਬੀ ਨਹੀਂ ਦੇ ਰਿਹਾ ਉਹਨਾਂ ਨੂੰ ਬੁਲਟ ਦੀ ਅਤੇ ਉਹਨਾਂ ਨੇ ਬਸ ਮੇਰੇ ਕੋਲ ਚਾਬੀ ਲੈ ਲਈ ਪਿਸਟਲ ਸਿਰ 'ਤੇ ਰੱਖ ਕੇ ਅਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀਆ।
ਹੂੰ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੇ?
ਮੁੰਡੇ ਪੰਜੀ ਛੱਬੀ ਸਾਲ ਦੇ ਹੋਣੇ ਵੱਧ ਜ਼ਿਆਦਾ ਨਹੀਂ।
ਮੂੰਹ
ਕੋਈ ਨਸ਼ੇੜੀ ਲੱਗਦੇ ਸੀ ਕਿ ਕੀ?
ਨਸ਼ੇੜੀ ਲੱਗਦੇ ਸੀ ਅਮਲੀ।
ਮੂੰਹ ਮਾਂ ਬੰਨੇ ਸੀਗੇ ਖੁੱਲੇ?
ਮੂੰਹ ਸਾਰੇ ਬੰਨੇ, ਸੰਤਰੀ ਰੰਗ ਦੇ ਪਰਨੇ ਬੰਨੇ ਸੀ ਸਾਰਿਆਂ ਨੇ।
ਚਾਰ ਚਾਰ ਬੰਦੇ ਸੀ?
ਸੰਤਰੀ ਰੰਗ।
ਚਾਰ ਬੰਦੇ ਸੀ, ਪੰਜਵਾਂ ਡਰਾਈਵਰ ਸੀ।
ਅੱਛਾ, ਪੰਜ ਬੰਦੇ ਆਏ ਸੀ ਤੇ ਗੱਡੀ ਵਰਨਾ ਸੀ?
ਹਾਂਜੀ ਹਾਂਜੀ। ਗੱਡੀ ਵਰਨਾ ਸੀ ਅਤੇ ਉਹਨਾਂ ਨੇ ਉਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ, ਪੈਸੇ ਪੂਸੇ ਸਾਰਾ ਕੁਛ ਖੋਹਿਆ ਉਹਨਾਂ ਨੇ।
ਪ- ਗੱਡ- ਤੁਸੀਂ ਬੁਲਟ ਤੇ ਸੀ ਆਣੇ ਪਹਿਲੇ ਤੁਹਾਨੂੰ?
ਹਾਂਜੀ, ਪਹਿਲਾਂ ਸਾਈਡ ਮਾਰੀ ਉਹਨਾਂ ਨੇ ਅਤੇ ਮੈਨੂੰ ਫੁੱਟਪਾਥ 'ਤੇ ਸੁੱਟਤਾ ਆ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਕੁੱਟ ਮਾਰ ਵੀ ਕੀਤੀ ਆ ਅਤੇ ਸ ਹਾਂਜੀ, ਮੈਂ ਇਕੱਲਾ ਸੀ ਭਾਅ ਜੀ ਅਤੇ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਨੇ ਰੋਡ 'ਤੇ ਸੁੱਟਿਆ ਵਾ ਅਤੇ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੋਵਲਟੀ ਚੌਂਕ ਤੱਕ ਆਟੋ ਕਰਕੇ ਅਤੇ ਮੈਂ ਹੋਸਪਿਟਲ ਨੂੰ ਜਾ ਰਿਹਾ ਸੀ ਅਤੇ ਰਸਤੇ ਇੱਕ pcr ਵਾਲੀ ਗੱਡੀ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ ਅਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਅਤੇ ਇੱਥੇ ਛੱਡ ਗਏ ਆ ਥਾਣੇ ਅਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਤੁਸੀਂ ਇਕੱਲੇ ਸੀ ਭਾਜੀ? ਅੱਛਾ ਜੀ। ਹੂੰ। ਅੱਛਾ।
ਮੈਨੂੰ ਇੱਥੇ ਥਾਣੇ ਛੱਡ ਗਏ ਆ।
pcr ਵਾਲੇ ਕਹਿੰਦੇ?
pcr ਵਾਲੇ, ਹਾਂਜੀ।
ਅੱਛਾ।
ਉਹਨਾਂ ਦਾ ਗੱਡੀ ਦਾ ਨੰਬਰ ਛਿਆਨਵੇਂ ਛੱਬੀ ਕਿ ਛੱਬੀ ਛਿਆਨਵੇਂ ਨੰਬਰ ਹੈ ਉਹਨਾਂ ਦਾ,
ਅੱਛਾ, ਕਿਹਨਾਂ ਦਾ ਪੀਸ?
pcr ਵਾਲੇ ਗੱਡੀ ਦਾ।
ਅੱਛਾ ਜੀ।
ਉਹ ਮੈਨੂੰ ਇੱਥੇ ਥਾਣੇ ਛੱਡ ਗਏ ਅਤੇ ਉਹ ਕਹਿੰਦੇ ਕਿ ਇਹ ਮੁੰਡੇ ਨੇ ਨਸ਼ਾ ਕੀਤਾ ਵਾ ਅਤੇ ਮੈਂ ਅੱਗੋਂ ਉਹਨਾਂ ਨੂੰ ਕਹਿ ਤਾ, ਮੈਂ ਸਰ ਮੇਰਾ ਮੁਲਾਜ਼ਾ ਕਰਾ ਲਓ ਅਤੇ ਮੈਂ ਕਿਹਾ ਚੈੱਕ ਕਰ ਲੈਂਦੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ।
ਮੁਲਾਜ਼ਾ ਕਰੋ। ਹੂੰ। ਅੱਛਾ, ਤੁਸੀਂ ਹਸਪੀਟਲ ਜੌਬ ਕਰਦੇ, ਲੋ- ਰੋਟੀ ਲੈਣ ਜਾਂਦੇ?
ਰਿਸੈਪਸ਼ਨ 'ਤੇ, ਹਾਂਜੀ ਹਾਂਜੀ, ਮੈਂ ਰੋਟੀ ਲੈਣ ਜਾ ਰਿਹਾ ਸੀ।
ਠੀਕ ਹੈ।
ਹਾਂਜੀ, ਅਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ ਤਰਵੰਜਾ ਕੁ ਹਜ਼ਾਰ ਰੁਪਈਆ ਸੀ।
ਹੂੰ।
ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਅਤੇ ਫੋਨ ਵੀ ਲੈ ਗਏ ਆ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਫੋਨ ਕਿਹੜਾ ਸੀ ਭਾਜੀ?
ਫੋਨ ਭਾਜੀ ਮੇਰਾ ਓਪੋ ਏ ਫਾਈਵ ਐਸ ਸੀ।
ਅੱਛਾ ਜੀ, ਹੁਣ ਪੁਲਿਸ ਨੂੰ ਇਸ ਤੁਹਾਡੇ ਵੱਲ ਕੰਪਲੇਂਟ ਲਿਖਾ ਦੀ ਗਈ ਹੈ?
ਪੁਲਿਸ ਨੂੰ ਆਪਾਂ ਸਰ ਰਾਤੀ ਇਨਫੋਰਮ ਕਰਤਾ ਸੀ।
ਕੋਈ ਲਾਗੇ ਸ਼ਾਗੇ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਕੋਈ?
ਹਾਂਜੀ ਸਰ, ਸਾਰਾ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਛ।
ਠੀਕ, ਹੁਣ ਹੁਣ ਥਾਣੇ ਆਏ ਤੁਸੀਂ?
ਹਾਂਜੀ ਹਾਂਜੀ।
ਤੁਹਾਡੇ ਫੁਟੇਜ ਵਗੈਰਾ ਹੈਗੀ ਹੈ?
ਨਹੀਂ, ਫੋਟੋ ਫੁਟੇਜ ਨਹੀਂ ਹੈਗੀ ਸਾਡੇ ਕੋਲ।
ਪੁਲਿਸ ਵਾਲਿਆਂ ਨੂੰ ਵੀ-
ਹਾਂਜੀ ਹਾਂਜੀ, ਪੁਲਿਸ ਵਾਲੀ ਕੰਪਲੇਂਟ ਹੋ ਗਈ ਹੈ, ਰਾਤ ਦੀ ਹੋ ਗਈ ਇਹਨਾਂ ਨਾਲ ਸਾਰਾ ਕੁਛ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਆਪਾਂ ਮੰਗ ਇਹੀ ਕਰਦੇ ਹਾਂ ਭਾਈ, ਨੁਕਸਾਨ ਤਾਂ ਘੱਟੋ ਘੱਟ ਢਾਈ ਤਿੰਨ ਲੱਖ ਰੁਪਏ ਦਾ ਹੋ ਗਿਆ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ ਤੁਹਾਡਾ? ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ ਭਾਜੀ, ਕਿਉਂਕਿ ਵਾ ਪੈਸੇ ਹੀ ਤਰਵੰਜਾ ਹਜ਼ਾਰ ਰੁਪਈਆ, ਫੋਨ ਵੀ ਸੀ ਆਪਣੇ ਕੋਲ, ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵੱਖਰੀਆਂ ਲਾਈਆਂ ਉਹਨਾਂ ਨੇ।
ਠੀਕ।
ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਅਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਏ ਬਸ।
ਮੈਂ ਸਾਰੇ ਨੇ ਮੂੰਹ ਪ- ਪਰਨਾ ਬੰਨਿਆ?
ਸਾਰਿਆਂ ਨੇ ਮੂੰਹ 'ਚ ਸੰਤਰੀ ਰੰਗ ਦੇ ਪਰਨੇ ਬੰਨੇ ਸੀ ਜੀ।
ਇਹ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ, ਸਨ of Ramesh Kumar, ਜੋ ਸੰਧੂ ਕਾਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ, ਇਹਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ verna car ਉਹਦੇ ਜੋ ਇਹਨੂੰ ਚੇਜ਼ ਕੀਤਾ ਅਤੇ ਇਹਨੂੰ verna car ਵਾਲਿਆਂ ਨੇ ਰੋਕ ਕੇ ਇਹਦਾ ਬੁਲਟ ਮੋਬਾਈਲ ਅਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਐਫ ਆਈ ਆਰ ਰਜਿਸਟਰ ਕਰਕੇ ਅਤੇ ਜਲਦੀ ਤੋਂ ਜਲਦੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕਿੰਨੇ ਕੁ ਬੰਦੇ ਸੀ ਸਰ?
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ। ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਫਿਰ ਕਲੀਅਰ ਹੋਏਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਆ ਸਾਡੀ ਚੱਲ ਰਹੀ ਹੈ, ਕਲੂਜ਼ ਹੈਗੇ ਆ, ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫੋਲੋ ਅਪ ਅਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ।
ਸਰ, ਉਹਨਾਂ ਕੋਲ ਵੈਪਨ ਵੂਪਨ ਵੀ ਦੱਸੇ ਜਾ ਰਹੇ ਵੀ ਹੈਗੇ ਸੀ ਉਹਨਾਂ ਕੋਲ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਹਾਂ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।